ਇਹ ਸਭ ਜਦੋਂ ਦਾ ਨਾ ਡੋਨਲਡ ਟਰੰਪ ਨੇ ਚਾਰ ਚੁਫੇਰੇ ਦਬਕੇ ਮਾਰਨੇ ਸ਼ੁਰੂ ਕੀਤੇ, ਤੇ ਮੈਂ ਹਰੇਕ ਨੂੰ ਇਹ ਸਵਾਲ ਪੁੱਛਦੀ ਆ ਵੀ ਜਿਹੜੇ ਉੱਥੇ ਲੋਕ ਰਹਿੰਦੇ ਉਹ ਕਿੱਦਾਂ ਸੋਚਦੇ, ਵੀ ਤੁਹਾਡਾ ਕੋਈ ਰਿਸ਼ਤੇਦਾਰ ਹੈਗਾ, ਮੈਂ ਸ਼ਾਇਦ ਤੁਹਾਨੂੰ ਵੀ ਪੁੱਛਿਆ ਵੀ ਉਹ ਕਿੱਦਾਂ ਸੋਚਦੇ ਨੇ। ਜਿਹੜੇ ਸਾਡੇ ਰਿਲੇਟਿਵਸ, ਮੈਂ ਉਹਨਾਂ ਨੂੰ ਵੀ ਪੁੱਛਦੀ ਹੁੰਦੀ ਵੀ ਉਹਨਾਂ ਦਾ ਕੀ ਵਿਚਾਰ ਹੈ ਇਸ ਬਾਰੇ। ਜਿਹੜੀ ਅਸੀਂ ਅਗਲੀ ਖਬਰ ਕਰਨੀ ਕਰਨੀ ਹੈ ਨਾ, ਉਹਦੇ ਵਿੱਚ ਕੁਛ ਹੱਦ ਤੱਕ ਉਹਦਾ ਜਵਾਬ ਹੈਗਾ ਆ, ਤੇ ਉਹ ਮੈਂ ਚਾਹੁੰਦੀ ਵੀ ਉਹ ਖਬਰ ਇੱਕ ਵਾਰੀ ਦਰਸ਼ਕਾਂ ਨਾਲ ਸਾਂਝੀ ਕਰ ਲਈਏ।
ਜਿਹੜਾ ਤੁਸੀਂ ਪੁੱਛਿਆ ਸੀ ਨਾ, ਮੈਂ ਉਹ ਵੀ ਦੱਸ ਦਿੰਦਾ। ਕਈ ਤੇ ਸ਼ਾਮ ਨੂੰ ਫੋਨ ਕਰਦੇ ਅਮਰੀਕਨ, ਸ਼ਾਮ ਜੇ ਨੂੰ ਵਿਹਲੇ ਬੁੱਲੇ ਹੋ ਜਾਂਦੇ ਨੇ ਨਾ, ਤੁਸੀਂ ਸਮਝਦੇ ਹੋ, ਤੇ ਉਹ ਫੋਨ ਕਰਦੇ ਨੇ ਤੇ ਫਿਰ ਉਹ ਕਹਿੰਦੇ ਅਸੀਂ ਕਬਜ਼ਾ ਕਰ ਲੈਣਾ ਹੁਣ ਤੁਹਾਡੇ ਤੇ, ਹੁਣ ਤੁਹਾਨੂੰ ਛੱਡਣਾ ਨਹੀਂ ਅਸੀਂ ਹੈਗਾ।
ਅੱਛਾ ਜੀ।
ਸਰ ਖੈਰ ਚਲੋ, ਉਹ ਮਜ਼ਾਕ ਦੀਆਂ ਗੱਲਾਂ ਹੁੰਦੀਆਂ ਨੇ, ਪਰ ਸੀਰੀਅਸ ਨੋਟ ਤੇ ਉਹ ਅੰਦਰ ਉਹ ਸਾਰੇ ਸਮਝਦੇ ਨੇ ਕਿ ਇਹ ਗਲਤ ਗੱਲ ਹੈ ਜਿਹੜੀ ਡੋਨਲਡ ਟਰੰਪ ਵਾਰ-ਵਾਰ ਕਰ ਰਹੇ ਨੇ। ਇਸ ਚੀਜ਼ ਨੂੰ ਬਹੁਤ ਸਾਰੇ ਲੋਕ ਕਰ ਰਹੇ ਨੇ। ਕੈਨੇਡਾ ਦੀ ਫੁੱਟਬਾਲ ਟੀਮ ਦਾ ਕੋਚ ਅਮਰੀਕਨ ਹੈ, ਉਹਨੇ ਕੱਲ੍ਹ ਜਿਹੜੇ ਲਫ਼ਜ਼ ਵਰਤੇ ਨੇ ਕਿ ਮੈਨੂੰ ਸ਼ਰਮ ਆਉਂਦੀ ਹੈ ਇੱਕ ਅਮਰੀਕਨ ਹੋਣ ਦੇ ਨਾਤੇ ਕਿ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਨੇ ਹੋ ਰਹੀਆਂ ਨੇ ਤੇ ਇਹਦੇ ਬੁਰੇ ਪ੍ਰਭਾਵ ਜਿਹੜੇ ਨੇ ਆਉਣ ਵਾਲੇ ਦਿਨਾਂ 'ਚ ਦੇਖੇ ਜਾਣਗੇ। ਇਹ ਚੰਗੀ ਗੱਲ ਨਹੀਂ ਹੈ, ਇਹਨਾਂ ਗੱਲਾਂ ਨੂੰ ਬੰਦ ਕਰਨਾ ਚਾਹੀਦਾ। ਇੱਕ ਅਮਰੀਕਨ ਹੋਣ ਦੇ ਨਾਤੇ ਜਿਹੜੇ ਠੋਕ ਕੇ ਉਹਨੇ ਬਿਆਨ ਦਿੱਤੇ ਨੇ, ਸਲੂਟ ਹੈ ਉਹਨਾਂ ਨੂੰ। ਪਰ ਕੁਝ ਲੋਕ ਵਾਕਿਆ ਹੀ ਬੜੀ ਇਨਸਾਨੀਅਤ ਵਿਖਾਉਂਦੇ ਨੇ। ਇਹ ਜਿਹੀ ਇੱਕ ਘਟਨਾ ਜਿਹੜੀ ਹੈ, ਵਿੰਡਸਰ ਸ਼ਹਿਰ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਵਿੰਡਸਰ ਸ਼ਹਿਰ ਜਿਹੜਾ ਬਾਰਡਰ ਦੇ ਉੱਪਰ ਹੈ, ਕੈਨੇਡਾ ਦਾ ਸ਼ਹਿਰ ਹੈ। ਦੂਸਰੇ ਪਾਸੇ ਜਿਹੜਾ ਮਿਸ਼ੀਗਨ ਸਟੇਟ ਦਾ ਡੈਟਰੋਇਟ ਸ਼ਹਿਰ ਹੈ, ਉਹ ਨਾਲ ਲੱਗਦਾ, ਔਰ ਐਂਬੈਸਡਰ ਬ੍ਰਿਜ ਹੈ ਤੇ ਹੋਰ ਜਿਹੜਾ ਅੰਡਰਗਰਾਊਂਡ ਰਸਤਾ ਹੈ, ਉਸ ਦੇ ਵਿੱਚੋਂ ਦੀ ਉਹ ਜਿਹੜਾ ਸਾਰਾ ਦਿਨ ਟ੍ਰੈਫਿਕ ਜਿਹੜੀ ਹੈ ਕ੍ਰੋਸ ਹੁੰਦੀ ਹੈ, ਜਿਹੜਾ USA ਤੇ ਕੈਨੇਡਾ ਨੂੰ ਇੱਧਰ ਉੱਧਰ ਲੋਕ ਕੰਮ ਕਰਨ ਵੀ ਜਾਂਦੇ ਨੇ। ਸੋ ਜੁੜੇ ਹੋਏ ਨੇ ਬਹੁਤ ਚੰਗੀ ਤਰ੍ਹਾਂ ਇਹ ਸ਼ਹਿਰ ਡੈਟਰੋਇਟ ਤੇ ਵਿੰਡਸਰ। ਵਿੰਡਸਰ ਦੇ ਵਿੱਚ ਇੱਕ ਰੈਸਟੋਰੈਂਟ ਦੀ ਇੱਕ ਖਬਰ ਹੈ, ਰੈਸਟੋਰੈਂਟ ਨੇ ਜਿਹੜੀ ਜਾਣਕਾਰੀ ਦਿੱਤੀ ਹੈ ਕਿ ਦੋਵਾਂ ਦੇਸ਼ਾਂ ਦੇ ਵਿੱਚ ਇੱਕ ਅਜਿਹੀ ਮਿਸਾਲ ਰੈਸਟੋਰੈਂਟ ਵਿੱਚ ਆਈ ਕਿ ਦੋਵਾਂ ਦੇਸ਼ਾਂ ਦੇ ਵਿੱਚ ਸਾਂਝ ਹੈ, ਪਿਆਰ ਹੈ ਤੇ ਲੋਕਾਂ ਦੇ ਵਿੱਚ ਬੌਂਡ ਹੈ। ਇਹ ਅਜਿਹਾ ਹੋਇਆ ਕਿ ਉੱਥੇ ਇੱਕ ਜਿਹੜਾ ਗੈਸਟ ਸੀ, ਦੋ ਸੀ ਖਾਣਾ ਖਾ ਰਹੇ ਸੀ ਉਸ ਰੈਸਟੋਰੈਂਟ ਦੇ ਵਿੱਚ। ਉਹਨਾਂ ਦੇ ਨੇਮ ਜਿਹੜੇ ਸੀ, ਨਾਮ ਹੈ ਬਿਲ ਤੇ ਸਾਰਾ। ਟੋਸਟ ਰੈਸਟੋਰੈਂਟ ਸ਼ਨੀਚਰਵਾਰ ਦੀ ਇਹ ਘਟਨਾ ਹੈ ਪਿਛਲੇ ਦੀ, ਤੇ ਉਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਜਦੋਂ ਉਹ ਜਿਹੜੇ ਅਮਰੀਕਨ ਕਪਲ ਸੀ ਉਹ ਕੈਨੇਡਾ ਦੇ ਵਿੱਚ ਖਾਣਾ ਖਾ ਰਹੇ ਸੀ ਤੇ ਉਹਨਾਂ ਨੇ ਸੋਚਿਆ ਤੇ ਨਾਲ ਉਹਨਾਂ ਨੇ ਕਿਹਾ ਕਿ ਅਸੀਂ ਕੈਨੇਡੀਅਨਾਂ ਨੂੰ ਪਿਆਰ ਕਰਦੇ ਹਾਂ, ਅਸੀਂ ਇੱਜ਼ਤ ਕਰਦੇ ਹਾਂ ਤੇ ਸਾਰੇ ਲੋਕਾਂ ਦਾ ਖਰਚਾ ਬਿੱਲ ਜਿਹੜਾ ਅਸੀਂ ਅੱਜ ਦੇਵਾਂਗੇ। ਮੈਨੇਜਮੈਂਟ ਨੇ ਫੇਸਬੁੱਕ ਤੇ ਪੋਸਟ ਪਾ ਕੇ ਜਿਹੜਾ ਸੀ ਇਸ ਜੋੜੇ ਨੂੰ, ਜੋੜੇ ਦੇ ਜਿਹੜੀ ਉਹਨਾਂ ਨੇ ਜਿਹੜਾ ਇੱਕ ਜੈਸਚਰ ਕੀਤਾ ਉਹਨੂੰ ਰਿਮਾਰਕੇਬਲ ਕਿਹਾ ਤੇ ਨਾਲ ਕਿਹਾ ਕਿ ਹਰ ਕੋਈ USA ਦੇ ਵਿੱਚ ਜਿਹੜਾ ਟਰੰਪ ਦੇ ਐਕਸ਼ਨ ਦੇ ਨਾਲ ਸਹਿਮਤ ਨਹੀਂ ਹੈ ਤੇ ਇਹ ਕੈਨੇਡਾ ਦੇ ਲਈ ਜਿਹੜੇ ਸੈਂਟੀਮੈਂਟ ਜਿਹੜੇ ਨੇ ਦਿਖਾਏ ਨੇ ਇਹ ਟਰੰਪ ਨੇ, ਉਹਨਾਂ ਦੇ ਨਾਲ ਹਰ ਅਮਰੀਕਨ ਜਿਹੜਾ ਸਹਿਮਤ ਨਹੀਂ ਹੈ। ਬਹੁਤੇ ਜਿਹੜੇ ਨੇ ਇਨਸਾਨੀਅਤ ਦੇ ਨਾਤੇ ਸੋਚ ਰਹੇ ਨੇ। $1300 ਬਿੱਲ ਪਲੱਸ ਟਿਪ ਇਸ ਜੋੜੇ ਨੇ ਦਿੱਤਾ ਹੈ ਜੀ। ਤੁਸੀਂ ਆਪ ਹਿਸਾਬ ਲਾਓ ਕਿ ਵਾਕਈ ਗੱਲ ਹੈ ਕੋਈ।